ਵਜੇ ਇੱਥੋਂ ਗਏ ਆ ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ ਤੇ ਜਿਹੜਾ ਵੱਡਾ ਬੰਨ ਆ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ ਤੇ ਸਵਾ ਅੱਠ ਹੋ ਗਏ ਆ ਰਾਤ ਦੇ ਤੇ ਲਗਾਤਾਰ ਚੱਲਣ ਡੀਆਂ ਜੇਸੀਬੀ ਮਸ਼ੀਨਾਂ, ਪੋਕਲੈਨਾਂ ਤੇ ਟਿੱਪਰਾਂ। ਔਰ ਦੁਪਹਿਰੇ ਅੱਜ ਤਰਨ ਚੁੱਘ ਜੀ ਆ ਗਏ, ਸੁਖਬੀਰ ਬਾਦਲ ਜੀ ਆ ਗਏ, ਉਹਦੇ ਕਰਕੇ ਬਹੁਤ ਸਾਡਾ ਅਪਸੈਟ ਹੋਇਆ ਕੰਮ। ਦੋ ਟਿੱਪਰਾਂ ਸਾਡੀਆਂ ਸੜਕ ਤੋਂ ਬਹਿ ਗਈਆਂ ਥੱਲੇ ਤੇ ਮੈਂ ਕਿਹਾ ਤਿੰਨ ਚਾਰ ਘੰਟੇ ਲੱਗੇ ਇੱਕ ਟਿੱਪਰ ਨੂੰ ਕੱਢਦਿਆਂ, ਜੇ ਇੱਕ ਦੂਜੀ ਫਸੀ ਆ, ਉਹਦੇ ਕਰਕੇ ਸਾਡਾ ਸਾਰਾ ਅਪਸੈਟ ਹੋ ਗਿਆ ਕੰਮ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਮੌਕਾ ਵੇਖਣਾ ਆ ਤੇ ਉਹ ਬਾਈ ਥੋੜ੍ਹਾ ਜਿਹਾ ਇੰਨਾ ਕੁ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ, ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਵਟਾਓ। ਉਹ ਬੜਾ ਡਿਸਟਰਬ ਹੋਇਆ ਕੰਮ, ਬਹੁਤ ਅਪਸੈਟ ਹੋਇਆ। ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ਕਲੋਜ਼ ਕਰ ਦੇਣਾ ਸੀ, ਤੁਸੀਂ ਬੰਨ੍ਹ ਦੇਣੀ, ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ ਸਵਾ ਅੱਠ ਵਜੇ, ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ। ਸੋ ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ। ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਤਾਂ ਮੈਂ ਇਹ ਮੰਗ ਕਰਦਾ, ਜਿਹੜੀ ਪੰਜਾਬ ਸਰਕਾਰ ਆ, ਕਿ ਪੰਜਾਹ ਹਜ਼ਾਰ ਰੁਪਈਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ ਪੰਜਾਹ ਹਜ਼ਾਰ ਸੈਂਟਰ ਗਵਰਨਮੈਂਟ ਦੇ। ਤਰਨ ਚੁੱਘ ਜੀ ਆਏ, ਮੈਂ ਉਹਨਾਂ ਨੂੰ ਵੀ ਇਹ ਪੁੱਛਿਆ, ਮੈਂ ਕਿਹਾ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ, ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਮੁਆਇਨਾ ਨਹੀਂ ਕਰਨ ਆਉਂਦੇ, ਐਲਾਨ ਕਰਨ ਆਉਣਾ ਚਾਹੀਦਾ। ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ ਤੇ ਬਥੇਰਾ ਮੈਂ ਮਗਰ ਭੱਜਿਆ, ਰੋਕਿਆ ਵੀ ਆ, ਤੇ ਪਰ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓਂ ਦਿੱਤਾ। ਤੇ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਹੈ।
ਪਰ ਕਿੰਨੇ ਕੁ ਨੌਜਵਾਨ ਆਏ ਸੀ, ਕਿੰਨੇ ਕੁ ਲੋਕ ਲੱਗੇ ਹੋਏ ਆ?
ਮੇਲਾ ਲੱਗਾ ਸਵੇਰ ਦਾ ਯਾਰ, ਸੇਵਾ ਭਾਵਨਾ ਚਾਹੀਦੀ ਹੈ। ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਵੱਲੋਂ, ਸੰਗਤ ਵੱਲੋਂ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ। ਜਿੰਨੇ ਕੋਈ ਯਾਰ ਦੋਸਤਾਂ ਕੋਈ ਟਿੱਪਰਾਂ ਲਾਈਆਂ, ਕਿਸੇ ਕੋਈ ਜੇਸੀਬੀ ਉਹ ਲੈ ਕੇ ਆ, ਕਿਸੇ ਕੋਈ ਪੋਕਲੈਨ ਲੈ ਕੇ ਆਇਆ, ਔਰ ਸਾਰੇ ਲੱਗੇ ਆ ਲਗਾਤਾਰ ਕੱਲ੍ਹ ਸ਼ਾਮਾਂ ਦੇ। ਉਹ ਜਦੋਂ ਆਪ ਅੱਗੇ ਲੱਗ ਜਾਓ ਫਿਰ ਸੇਵਾ ਦਾ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ।
ਕਿੰਨਾ ਕੁ ਸਮਾਂ ਹੋਰ ਲੱਗ ਜਾਏਗਾ?
ਸਮਾਂ ਤੇ ਜੇ ਲੱਗੇਗਾ, ਮੈਂ ਕਿਹਾ ਰਾਤ ਸਾਰੀ ਲੱਗ ਜਾਣੀ ਹੈ। ਰਾਤ ਲੱਗ ਕੇ ਹੋ ਸਕਦਾ ਕੱਲ੍ਹ ਦਿਨੇ ਵੀ ਥੋੜ੍ਹਾ ਬਹੁਤ ਕੰਮ ਚੱਲੇ। ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹ ਮੈਨੂੰ ਐਕਸੀਅਨ ਸਾਹਿਬ ਮਿਲੇ ਆ ਕੋਈ ਤਕਰੀਬਨ ਮੇਰੇ ਖਿਆਲ ਬਾਰਾਂ ਇੱਕ ਵਜੇ ਦੇ ਕਰੀਬ ਆਏ ਸੀ ਮੇਰੇ ਕੋਲ। ਐਸਡੀਐਮ ਸਾਹਿਬ ਨਾਲ ਗੱਲ ਹੋਈ ਤੇ ਉਹ ਮੁੜ ਕੇ ਐਕਸੀਅਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਤੇ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇੱਧਰੋਂ ਪਾ ਰਹੇ ਹੋ, ਬਹੁਤ ਵਧੀਆ ਗੱਲ, ਤਾਂ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਹਾਂ ਤੇ ਪੰਦਰਾਂ ਟਿੱਪਰਾਂ ਜਿਹੜੀਆਂ ਉਹ ਤਿਆਰ ਨੇ। ਤੇ ਮੈਂ ਤੇ ਉਡੀਕਦਾ ਰਹਿ ਗਿਆ ਤੇ ਉਹ ਪੰਦਰਾਂ ਟਿੱਪਰਾਂ ਵੀ ਨਹੀਂ ਆਈਆਂ। ਇਸ ਵੇਲੇ ਰਾਤ ਸਵਾ ਅੱਠ ਹੋ ਗਏ ਆ, ਇਹ ਦੁਪਹਿਰਾਂ ਦੀਆਂ ਗੱਲਾਂ ਨੇ। ਤੇ ਬੋਰੂ ਜ਼ਰੂਰ ਆਏ ਆ ਇੱਥੇ ਖਾਲੀ, ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਹਾਂ ਉਹ ਕਰ ਸਕਦੇ ਹਾਂ। ਕੱਲ੍ਹ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲ ਰਹੀ ਤੇ ਲੈ ਕੇ ਆਏ ਆ, ਘੱਟੋ ਘੱਟ ਇਹਦੇ ਤੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ, ਨਾਲੇ ਇਹਨੂੰ ਤੁਸੀਂ ਪੱਕਾ ਕਰ ਦਿਓ। ਉਹ ਹੁਣ ਜੋ ਅਸੀਂ ਬੈਸਟ ਕਰ ਸਕਦੇ ਹਾਂ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਹਾਂ ਪ੍ਰਸ਼ਾਸਨ ਸ਼ਾਇਦ ਸਵੇਰੇ ਕੋਈ ਟਿੱਪਰਾਂ ਉਹਨਾਂ ਦੀਆਂ ਆ ਜਾਣ। ਨਹੀਂ ਤੇ ਹੈ ਕਹਿ ਰਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਵਾ, ਤੇ ਵੇਖਦੇ ਆ, ਅਜੇ ਤੱਕ ਤੇ ਨਹੀਂ ਕੋਈ ਟਿੱਪਰ ਆਈ।
ਕੋਈ ਉਸ ਤਰ੍ਹਾਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਹੋਈ ਜਾਂ ਸਰਕਾਰ ਵੱਲੋਂ ਕੋਈ ਮਦਦ, ਕੋਈ ਇੱਥੇ ਭੇਜਿਆ ਹੋਣ, ਕੋਈ ਚੀਜ਼ ਭੇਜੀ ਹੋਵੇ, ਟਰਾਲੀਆਂ ਭੇਜ,
ਨਹੀਂ, ਮਦਦ ਮੁਦਦ ਕਾਹਦੀ ਹੋਣੀ ਹੈ? ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿੱਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ, ਜੇਸੀਬੀਆਂ ਵੀ ਆਪਣੀਆਂ ਲਾਈਆਂ, ਈਵਨ ਭੱਠਿਆਂ ਤੋਂ ਜਿਹੜਾ ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਡਮ ਅਰੁਣਾ ਚੌਧਰੀ ਫੋਨ ਕਰ ਰਹੇ ਆ ਆਪਣੇ ਇਲਾਕੇ 'ਚ ਜਿਹੜੇ ਭੱਠੇ ਵਾਲੇ ਆ, ਮੈਂ ਵੀ ਆਪਣੇ ਇਲਾਕੇ 'ਚ ਫੋਨ ਕਰ ਰਿਹਾ।
ਆਪਣੇ ਆਪਣੇ ਤੌਰ ਤੇ ਲੱਗੇ?
ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ ਦਸ ਟਰਾਲੀਆਂ, ਕਿਸੇ ਨੇ ਚਾਰ ਟਿੱਪਰਾਂ, ਕਿਸੇ ਨੇ ਪੰਜ ਟਿੱਪਰਾਂ, ਉਹ ਪੱਥਰਾਂ ਦੀ ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਹੈ ਕਿ ਉਹ ਗੱਡੀਆਂ ਬਹਿ ਜਾਂਦੀਆਂ ਨੇ ਤੇ ਅਸੀਂ ਉਹ ਥੋੜ੍ਹਾ ਥੋੜ੍ਹਾ ਬੈੱਡ ਬਣਾ ਕੇ ਉਹ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂਹ ਚੱਲ ਰਹੇ ਆ। ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਇੱਕ ਮਤਲਬ ਕਹਿ ਲਓ ਕਿ ਬੋਰੂ ਨਹੀਂ ਮਿੱਟੀ ਦਾ ਆਇਆ ਤੇ ਪੰਦਰਾਂ ਟਿੱਪਰਾਂ ਜਿਹੜੀਆਂ ਹੋਣੀਆਂ ਉਹ ਵੀ ਨਹੀਂ ਆਈਆਂ, ਕਿਉਂਕਿ ਇੱਥੇ ਤੇ ਟਿੱਪਰ ਬਹੁਤ ਪੈਣੀ ਆ। ਇੱਥੇ ਤੇ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਟਿੱਪਰ ਦਾ ਕੰਮ ਆ। ਸੋ ਇਸ
ਇੱਕ ਆਖਰੀ ਸਵਾਲ ਆ ਪਾਹੜਾ ਸਾਹਿਬ, ਆਪਣੇ ਹਲਕੇ ਤੋਂ ਦੀਨਾਨਗਰ ਹਲਕਾ ਇੱਕ ਅਲੱਗ ਹਲਕਾ ਪੈ ਜਾਂਦਾ ਤੇ ਸੇਵਾ ਭਾਵਨਾ ਨਾਲ ਤੁਸੀਂ ਆਏ ਹੋ।
ਦੇਖੋ, ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ, ਇਹ ਜਦੋਂ ਸੇਵਾ ਕਰਨੀ ਆ ਫਿਰ ਇਹ ਫੇਰ ਉਹ ਸਰਹੱਦਾਂ ਤੇ ਰਹੀਏ ਤੇ ਫਿਰ ਉਹ ਗੱਲ ਨਹੀਂ ਬਣਦੀ।
ਆਪਾਂ ਵੇਖਿਆ ਅਕਸਰ ਲੀਡਰ ਕੀ ਕਰਦੇ ਆ ਆਪਣੇ ਆਪਾਂ ਵੇਖਿਆ ਅਕਸਰ ਲੀਡਰ ਇਦਾਂ ਹੀ ਕਰਦੇ ਆ, ਆਪਣੇ ਹਲਕੇ 'ਚ ਤੇ ਜਾਂਦੇ ਪਰ ਦੂਜੇ
ਮੈਂ ਲੀਡਰ ਨਹੀਂ ਆ ਭਾਈ, ਮੈਂ ਲੀਡਰ ਨਹੀਂ। ਜੇ ਲੀਡਰ ਨਹੀਂ ਤੇ ਐਡੀ ਹਨੇਰੀ 'ਚ ਦੋਹਰੇ ਲੋਕਾਂ ਜਿਤਾਇਆ। ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਆ। ਕੱਲ੍ਹ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ, ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਦੱਸਿਆ ਕਿ ਆਹ ਜੇ ਪਾਹੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ। ਉੱਥੋਂ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆ ਗਏ, ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ, ਉਹ ਖਲੋ ਗਏ। ਉੱਥੇ ਹੀ ਉਹਨਾਂ ਨੇ ਜਨਕਾਰੇ ਛੱਡ ਤੇ ਮੇਰੇ ਨਾਲ ਦਿਆਂ ਤੇ ਅਰਦਾਸ ਕਰਤੀ। ਤੇ ਫਿਰ ਜਦੋਂ ਮੈਂ ਇਹ ਸੋਚਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਸੇਵਾ ਲਈ ਹੈ, ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤੇ। ਮੈਨੂੰ ਨਹੀਂ ਸਮਝ ਲੱਗੀ, ਅੱਧੇ ਘੰਟੇ 'ਚ ਹੀ ਟਿੱਪਰਾਂ ਦਾ ਅਰੇਂਜਮੈਂਟ, ਅੱਧੇ ਘੰਟੇ 'ਚ ਅਸੀਂ ਉਹ ਆਪਣੇ ਤਾਏ ਦਾ ਬੇਟਾ ਉਹਦੇ ਪਲਾਟਾਂ 'ਚੋਂ ਮਿੱਟੀ ਪੁੱਟ ਕੇ ਲਿਆ ਰਹੇ ਹਾਂ। ਉਹਨੇ ਹੁਣੇ ਤਾਜ਼ੀ ਪਵਾਈ ਸੀ ਕਿ ਵਾਹ ਵਾਹ, ਤੇ ਮੈਂ ਕਹਿੰਦਾ ਕੋਈ ਨਹੀਂ ਫੇਰ ਪਵਾ ਲਾਂਗੇ, ਸੇਵਾ ਆ। ਤੇ ਉੱਥੋਂ ਮਿੱਟੀ ਵੀ ਅਸੀਂ ਉੱਥੋਂ ਹੀ ਲਿਆ ਰਹੇ ਹਾਂ। ਸੋ ਇਸ ਕਰਕੇ ਫਿਰ ਉਸ ਤੋਂ ਬਾਅਦ ਆਹ ਦੇਖਿਆ ਤੇ ਇਹਦੇ ਜ਼ਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਜ਼ੋਰ ਮਾਰਨ, ਪਰ ਸੰਗਤ ਨੇ ਸਾਥ ਦਿੱਤਾ, ਕਹਿੰਦੇ ਤੁਸੀਂ ਅੱਗੇ ਲੱਗੋ, ਤੇ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆ ਆਪਾਂ। ਕਰਦੇ ਨਹੀਂ, ਕੱਲ੍ਹ ਅਸੀਂ ਸ਼ਾਮਾਂ ਦੇ ਲੱਗੇ ਆ ਛੇ ਵਜੇ ਦੇ, ਰਾਤ ਢਾਈ ਵਜੇ ਇੱਥੋਂ ਗਏ ਆ। ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ, ਤੇ ਜਿਹੜਾ ਵੱਡਾ ਬੰਨ ਆ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ, ਤੇ ਸਵਾ ਅੱਠ ਹੋ ਗਏ ਆ ਰਾਤ ਦੇ, ਤੇ ਲਗਾਤਾਰ ਚੱਲਣ ਡੀਆਂ ਜੇਸੀਬੀ ਮਸ਼ੀਨਾਂ, ਪੋਕਲੈਨਾਂ ਤੇ ਟਿੱਪਰਾਂ। ਔਰ ਦੁਪਹਿਰੇ ਅੱਜ ਤਰੁਣ ਚੁੱਘ ਜੀ ਆ ਗਏ, ਸੁਖਬੀਰ ਬਾਦਲ ਜੀ ਆ ਗਏ, ਉਹਦੇ ਕਰਕੇ ਬਹੁਤ ਸਾਡਾ ਅਪਸੈਟ ਹੋਇਆ ਕੰਮ। ਦੋ ਟਿੱਪਰਾਂ ਸਾਡੀਆਂ ਸੜਕ ਤੋਂ ਬਹਿ ਗਈਆਂ ਥੱਲੇ, ਤੇ ਮੈਂ ਕਿਹਾ ਤਿੰਨ ਚਾਰ ਘੰਟੇ ਲੱਗੇ ਇੱਕ ਟਿੱਪਰ ਨੂੰ ਕੱਢਦਿਆਂ, ਜੇ ਇੱਕ ਦੂਜੀ ਫਸੀ ਆ, ਉਹਦੇ ਕਰਕੇ ਸਾਡਾ ਸਾਰਾ ਅਪਸੈਟ ਹੋ ਗਿਆ ਕੰਮ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਅਮ, ਅ, ਮੌਕਾ ਵੇਖਣਾ ਆ। ਤੇ ਉਹ ਬਾਈ ਥੋੜ੍ਹਾ ਜਿਹਾ ਇੰਨਾ ਕੁ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ, ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਵਟਾਓ। ਉਹ ਬੜਾ ਡਿਸਟਰਬ ਹੋਇਆ ਆ ਕੰਮ, ਸ- ਬਹੁਤ ਅਪਸੈਟ ਹੋਇਆ। ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਅ, ਕੰਮ ਕਲੋਜ਼ ਕਰ ਦੇਣਾ ਸੀ, ਧੁੱਸੀ ਬੰਨ੍ਹ ਦੇਣੀ। ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ ਸਵਾ ਅੱਠ ਵਜੇ, ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ। ਸੋ ਅ, ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ। ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਤਾਂ ਮੈਂ ਇਹ ਮੰਗ ਕਰਦਾ, ਜਿਹੜੀ ਪੰਜਾਬ ਸਰਕਾਰ ਆ, ਕਿ ਪੰਜਾਹ ਹਜ਼ਾਰ ਰੁਪਈਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ ਪੰਜਾਹ ਹਜ਼ਾਰ ਸੈਂਟਰ ਗਵਰਨਮੈਂਟ ਦੇ। ਤਰੁਣ ਚੁੱਘ ਜੀ ਆਏ, ਮੈਂ ਉਹਨਾਂ ਨੂੰ ਵੀ ਇਹ ਪੁੱਛਿਆ, ਮੈਂ ਕਿਹਾ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ, ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਮੁਆਇਨਾ ਨਹੀਂ ਕਰਨ ਆਉਂਦੇ, ਐਲਾਨ ਕਰਨ ਆਉਣਾ ਚਾਹੀਦਾ। ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ ਤੇ ਬਥੇਰਾ ਮੈਂ ਮਗਰ ਭੱਜਿਆ, ਰੋਕਿਆ ਵੀ ਆ, ਤੇ ਪਰ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓਂ ਦਿੱਤਾ। ਤੇ ਇਸ ਕਰਕੇ ਅ, ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਹੈ।
ਪਰ ਕਿੰਨੇ ਕੁ ਨੌਜਵਾਨ ਆਏ ਸੀ, ਕਿੰਨੇ ਕੁ ਲੋਕ ਲੱਗੇ ਹੋਏ ਆ?
ਮੇਲਾ ਲੱਗਾ ਸਵੇਰ ਦਾ ਯਾਰ, ਸੇਵਾ ਭਾਵਨਾ ਚਾਹੀਦੀ ਹੈ। ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਵੱਲੋਂ, ਸ- ਸੰਗਤ ਵੱਲੋਂ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ। ਜਿੰਨੇ ਕੋਈ ਯਾਰ ਦੋਸਤਾਂ ਕੋਈ ਟਿੱਪਰਾਂ ਲਾਈਆਂ, ਕਿਸੇ ਕੋਈ ਜੇਸੀਬੀ ਉਹ ਲੈ ਕੇ ਆਇਆ, ਕਿਸੇ ਕੋਈ ਪੋਕਲੈਨ ਲੈ ਕੇ ਆਇਆ, ਔਰ, ਅ, ਸਾਰੇ ਲੱਗੇ ਆ ਲਗਾਤਾਰ ਕੱਲ੍ਹ ਸ਼ਾਮਾਂ ਦੇ। ਉਹ ਜਦੋਂ ਆਪ ਅੱਗੇ ਲੱਗ ਜਾਓ ਫਿਰ ਸੇਵਾ ਦਾ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ।
ਕਿੰਨਾ ਕੁ ਸਮਾਂ ਹੋਰ ਲੱਗ ਜਾਏਗਾ?
ਸਮਾਂ ਤੇ ਅਜੇ ਲੱਗੇਗਾ, ਮੈਂ ਕਿਹਾ ਰਾਤ ਸਾਰੀ ਲੱਗ ਜਾਣੀ ਹੈ। ਰਾ- ਰਾਤ ਲੱਗ ਕੇ ਹੋ ਸਕਦਾ ਕੱਲ੍ਹ ਦਿਨੇ ਵੀ ਥੋੜ੍ਹਾ ਬਹੁਤ ਕੰਮ ਚੱਲੇ। ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹ ਮੈਨੂੰ ਐਕਸੀਅਨ ਸਾਹਿਬ ਮਿਲੇ ਆ, ਅ, ਕੋਈ ਤਕਰੀਬਨ ਮੇਰੇ ਖਿਆਲ ਬਾਰਾਂ ਇੱਕ ਵਜੇ ਦੇ ਕਰੀਬ ਆਏ ਸੀ ਮੇਰੇ ਕੋਲ। ਐਸਡੀਐਮ ਸਾਹਿਬ ਨਾਲ ਗਾ- ਗੱਲ ਹੋਈ ਤੇ ਉਹ ਮੁੜ ਕੇ ਐਕਸੀਅਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਤੇ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇੱਧਰੋਂ ਪਾ ਰਹੇ ਹੋ, ਬਹੁਤ ਵਧੀਆ ਗੱਲ ਆ, ਤੇ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਹਾਂ ਤੇ ਪੰਦਰਾਂ ਟਿੱਪਰਾਂ ਜਿਹੜੀਆਂ ਉਹ ਤਿਆਰ ਨੇ। ਤੇ ਮੈਂ ਤੇ ਉਡੀਕਦਾ ਰਹਿ ਗਿਆ ਤੇ ਉਹ ਪੰਦਰਾਂ ਟਿੱਪਰਾਂ ਵੀ ਨਹੀਂ ਆਈਆਂ। ਇਸ ਵੇਲੇ ਰਾਤ ਸਵਾ ਅੱਠ ਹੋ ਗਏ ਆ, ਇਹ ਦੁਪਹਿਰਾਂ ਦੀਆਂ ਗੱਲਾਂ ਨੇ। ਤੇ ਬੋਰੂ ਜ਼ਰੂਰ ਆਏ ਆ ਇੱਥੇ ਖਾਲੀ, ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਹਾਂ ਉਹ ਕਰ ਸਕਦੇ ਹਾਂ। ਕੱਲ੍ਹ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲ ਰਹੀ ਤੇ ਲੈ ਕੇ ਆਏ ਆ, ਘੱਟੋ ਘੱਟ ਇਹਦੇ ਤੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ, ਨਾਲੇ ਇਹਨੂੰ ਤੁਸੀਂ ਪੱਕਾ ਕਰ ਦਿਓ। ਉਹ ਹੁਣ ਜੋ ਅਸੀਂ ਬੈਸਟ ਕਰ ਸਕਦੇ ਹਾਂ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਹਾਂ। ਪ੍ਰਸ਼ਾਸਨ ਸ਼ਾਇਦ ਸਵੇਰੇ ਕੋਈ ਟਿੱਪਰਾਂ ਉਹਨਾਂ ਦੀਆਂ ਆ ਜਾਣ। ਨਹੀਂ ਤੇ ਹੈ ਕਹਿ ਰਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਵਾ, ਤੇ ਵੇਖਦੇ ਹਾਂ, ਅਜੇ ਤੱਕ ਤੇ ਨਹੀਂ ਕੋਈ ਟਿੱਪਰ ਆਈ।
ਕੋਈ ਉਸ ਤਰ੍ਹਾਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਹੋਈ ਜਾਂ ਸਰਕਾਰ ਵੱਲੋਂ ਕੋਈ ਮਦਦ, ਕੋਈ ਇੱਥੇ ਭੇਜਿਆ ਹੋਣ, ਕੋਈ ਚੀਜ਼ ਭੇਜੀ ਹੋਵੇ, ਟਰਾਲੀਆਂ ਭੇਜ,
ਨਹੀਂ, ਮਦਦ ਮੁਦਦ ਕਾਹਦੀ ਹੋਣੀ ਹੈ? ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿੱਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ, ਜੇਸੀਬੀਆਂ ਵੀ ਆਪਣੀਆਂ ਲਾਈਆਂ, ਈਵਨ ਭੱਠਿਆਂ ਤੋਂ ਅ, ਜਿਹੜਾ ਅ, ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅ, ਮੈਡਮ ਅਰੁਣਾ ਚੌਧਰੀ ਫੋਨ ਕਰ ਰਹੇ ਆ ਆਪਣੇ ਇਲਾਕੇ 'ਚ ਜਿਹੜੇ ਭੱਠੇ ਵਾਲੇ ਆ, ਮੈਂ ਵੀ ਆਪਣੇ ਇਲਾਕੇ 'ਚ ਫੋਨ ਕਰ ਰਿਹਾ।
ਆਪਣੇ ਆਪਣੇ ਤੌਰ ਤੇ ਲੱਗੇ।
ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ ਦਸ ਟਰਾਲੀਆਂ, ਕਿਸੇ ਨੇ ਚਾਰ ਟਿੱਪਰਾਂ, ਕਿਸੇ ਨੇ ਪੰਜ ਟਿੱਪਰਾਂ, ਉਹ ਪੱਥਰਾਂ ਦੀ, ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਹੈ ਕਿ ਉਹ ਗੱਡੀਆਂ ਬਹਿ ਜਾਂਦੀਆਂ ਨੇ ਤੇ ਅਸੀਂ ਉਹ ਥੋੜ੍ਹਾ ਥੋੜ੍ਹਾ ਬੈੱਡ ਬਣਾ ਕੇ ਉਹ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂਹ ਚੱਲ ਰਹੇ ਆ। ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਇੱਕ ਮਤਲਬ ਕਹਿ ਲਓ ਕਿ ਬੋਰੂ ਨਹੀਂ ਮਿੱਟੀ ਦਾ ਆਇਆ ਤੇ ਪੰਦਰਾਂ ਟਿੱਪਰਾਂ ਜਿਹੜੀਆਂ ਆਉਣੀਆਂ ਉਹ ਵੀ ਨਹੀਂ ਆਈਆਂ, ਕਿਉਂਕਿ ਇੱਥੇ ਤੇ ਟਿੱਪਰ ਬਹੁਤ ਪੈਣੀ ਆ। ਇੱਥੇ ਤੇ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਟਿੱਪਰ ਦਾ ਕੰਮ ਆ। ਸੋ ਇਸ
ਇੱਕ ਆਖਰੀ ਸਵਾਲ ਆ ਪਾਹੜਾ ਸਾਹਿਬ, ਆਪਣੇ ਹਲਕੇ ਤੋਂ ਦੀਨਾਨਗਰ ਹਲਕਾ ਇੱਕ ਅਲੱਗ ਹਲਕਾ ਪੈ ਜਾਂਦਾ, ਇੱਕ ਸੇਵਾ ਭਾਵਨਾ ਨਾਲ ਤੁਸੀਂ ਆਏ ਹੋ।
ਦੇਖੋ ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ, ਇਹ ਜਦੋਂ ਸੇਵਾ ਕਰਨੀ ਆ ਫਿਰ ਇਹ ਜੇ ਉਹ ਸਰਹੱਦਾਂ ਤੇ ਰਹੀਏ ਤੇ ਫਿਰ ਉਹ ਗੱਲ ਨਹੀਂ ਬਣਦੀ।
ਆਪਾਂ ਵੇਖਿਆ ਅਕਸਰ ਲੀਡਰ ਕੀ ਕਰਦੇ ਆ ਆਪਣੇ ਆਪਾਂ ਵੇਖਿਆ ਅਕਸਰ ਲੀਡਰ ਇਦਾਂ ਹੀ ਕਰਦੇ ਆ, ਆਪਣੇ ਹਲਕੇ 'ਚ ਤੇ ਜਾਂਦੇ ਪਰ ਦੂਜੇ ਹਲਕੇ।
ਮੈਂ ਲੀਡਰ ਨਹੀਂ ਆ ਭਾਈ, ਮੈਂ ਲੀਡਰ ਨਹੀਂ। ਜੇ ਲੀਡਰ ਨਹੀਂ ਤੇ ਐਡੀ ਹਨੇਰੀ 'ਚ ਦੋਹਰੇ ਲੋਕਾਂ ਜਿਤਾਇਆ। ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਆ। ਕੱਲ੍ਹ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ, ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਦੱਸਿਆ ਕਿ ਆ ਜੇ ਪਾਹੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ। ਉੱਥੋਂ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆ ਗਏ, ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ, ਉਹ ਖਲੋ ਗਏ। ਉੱਥੇ ਉਹਨਾਂ ਨੇ ਜਨਕਾਰੇ ਛੱਡ ਤੇ ਮੇਰੇ ਨਾਲ ਦਿਆਂ ਤੇ ਜ ਅਰਦਾਸ ਕਰਤੀ। ਤੇ ਫਿਰ ਜਦੋਂ ਮੈਂ ਇਹ ਸੋਚਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਸੇਵਾ ਲਈ ਹੈ, ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤੇ। ਮੈਨੂੰ ਨਹੀਂ ਸਮਝ ਲੱਗੀ, ਅੱਧੇ ਘੰਟੇ 'ਚ ਹੀ ਟਿੱਪਰਾਂ ਦਾ ਅਰੇਂਜਮੈਂਟ, ਅੱਧੇ ਘੰਟੇ 'ਚ ਅਸੀਂ ਉਹ ਆਪਣੇ ਤਾਏ ਦਾ ਬੇਟਾ ਉਹਦੇ ਪਲਾਟਾਂ 'ਚੋਂ ਮਿੱਟੀ ਪੁੱਟ ਕੇ ਲਿਆ ਰਹੇ ਹਾਂ। ਉਹਨੇ ਹੁਣੇ ਤਾਜ਼ੀ ਪਵਾਈ ਸੀ ਕਿ ਵਾਹ ਵਾਹ, ਤੇ ਮੈਂ ਕਹਿੰਦਾ ਕੋਈ ਨਹੀਂ ਫੇਰ ਪਵਾ ਲਾਂਗੇ, ਸੇਵਾ ਆ। ਤੇ ਉੱਥੋਂ ਮਿੱਟੀ ਵੀ ਅਸੀਂ ਉੱਥੋਂ ਹੀ ਲਿਆ ਰਹੇ ਹਾਂ। ਸੋ ਇਸ ਕਰਕੇ ਫਿਰ ਉਸ ਤੋਂ ਬਾਅਦ ਆਹ ਦੇਖਿਆ ਤੇ ਇਹਦੇ ਜ਼ਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਜ਼ੋਰ ਮਾਰਨ, ਪਰ ਸੰਗਤ ਨੇ ਸਾਥ ਦਿੱਤਾ, ਕਹਿੰਦੇ ਤੁਸੀਂ ਅੱਗੇ ਲੱਗੋ, ਤੇ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆ ਆਪਾਂ। ਸਵੇਰ ਦੇ ਨਹੀਂ, ਕੱਲ੍ਹ ਅਸੀਂ ਸ਼ਾਮਾਂ ਦੇ ਲੱਗੇ ਆ ਛੇ ਵਜੇ ਦੇ, ਰਾਤ ਢਾਈ ਵਜੇ ਇੱਥੋਂ ਗਏ ਆ। ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ, ਤੇ ਜਿਹੜਾ ਵੱਡਾ ਬੰਨ ਆ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ, ਤੇ ਸਵਾ ਅੱਠ ਹੋ ਗਏ ਆ ਰਾਤ ਦੇ, ਤੇ ਲਗਾਤਾਰ ਚੱਲਣ ਡੀਆਂ ਜੇਸੀਬੀ ਮਸ਼ੀਨਾਂ, ਪੋਕਲੈਨਾਂ ਤੇ ਟਿੱਪਰਾਂ। ਔਰ ਦੁਪਹਿਰੇ ਅੱਜ ਤਰੁਣ ਚੁੱਘ ਜੀ ਆ ਗਏ, ਸੁਖਬੀਰ ਬਾਦਲ ਜੀ ਆ ਗਏ, ਉਹਦੇ ਕਰਕੇ ਬਹੁਤ ਸਾਡਾ ਅਪਸੈਟ ਹੋਇਆ ਕੰਮ। ਦੋ ਟਿੱਪਰਾਂ ਸਾਡੀਆਂ ਸੜਕ ਤੋਂ ਬਹਿ ਗਈਆਂ ਥੱਲੇ, ਤੇ ਮੈਂ ਕਿਹਾ ਤਿੰਨ ਚਾਰ ਘੰਟੇ ਲੱਗੇ ਇੱਕ ਟਿੱਪਰ ਨੂੰ ਕੱਢਦਿਆਂ, ਜੇ ਇੱਕ ਦੂਜੀ ਫਸੀ ਆ, ਉਹਦੇ ਕਰਕੇ ਸਾਡਾ ਸਾਰਾ ਅਪਸੈਟ ਹੋ ਗਿਆ ਕੰਮ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਮੌਕਾ ਵੇਖਣਾ ਆ ਤੇ ਉਹ ਬਾਈ ਥੋੜ੍ਹਾ ਜਿਹਾ ਇੰਨਾ ਕੁ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ, ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਵਟਾਓ। ਉਹ ਬੜਾ ਡਿਸਟਰਬ ਹੋਇਆ ਕੰਮ, ਬਹੁਤ ਅਪਸੈਟ ਹੋਇਆ। ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ਕਲੋਜ਼ ਕਰ ਦੇਣਾ ਸੀ, ਤੁਸੀਂ ਬੰਨ੍ਹ ਦੇਣੀ, ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ ਸਵਾ ਅੱਠ ਵਜੇ, ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ। ਸੋ ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ। ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਤਾਂ ਮੈਂ ਇਹ ਮੰਗ ਕਰਦਾ, ਜਿਹੜੀ ਪੰਜਾਬ ਸਰਕਾਰ।